ਅ, ਜਿਵੇਂ ਕਿ ਤੁਹਾਨੂੰ ਆ ਪ੍ਰੈਸ ਵਾਲੇ ਨੂੰ ਪਤਾ ਹੈ ਤੇ ਦਿੱਲੀ 'ਚੋਂ ਬੰਬ ਬਲਾਸਟ ਹੋਇਆ, ਉਹਦੇ ਕਰਕੇ ਰੈੱਡ ਅਲਰਟ ਜਾਰੀ ਕੀਤਾ ਹੈ। ਮਾਨਯੋਗ ਸਪੈਸ਼ਲ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਸ਼੍ਰੀਮਤੀ ਸ਼ਸ਼ੀ ਪ੍ਰਭਾ ਤ੍ਰਿਵੇਦੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਚੈਕਿੰਗ ਕਰ ਰਹੇ ਹਾਂ ਸਪੈਸ਼ਲ, ਤਾਂ ਜੋ ਤੇ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਵੀ ਕੋਈ ਲਵਾਰਸ ਵਸਤੂ ਹੋਵੇ, ਕੋਈ ਬੈਗ ਹੋਵੇ, ਕੋਈ ਵਹੀਕਲ ਹੋਵੇ ਲਵਾਰਸ, ਉਹਦੇ ਬਾਰੇ ਸਾਨੂੰ ਸੂਚਨਾ ਜ਼ਰੂਰ ਦਿਓ। ਤੇ ਜੋ ਵੀ ਸ਼ੱਕੀ ਬੰਦਾ ਕੋਈ ਦਿਖਦਾ ਤਾਂ ਜਿਹੜਾ ਵੀ ਨੇੜੇ ਦੀ ਪੁਲਿਸ ਚੌਂਕੀ ਹੈ ਜਾਂ ਗਸ਼ਤ ਵਾਲੇ ਸਾਡੇ ਰੇਲਵੇ ਦੇ ਹੈਗੇ ਆ, ਉਹਨਾਂ ਨੂੰ ਜ਼ਰੂਰ ਦੱਸੋ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ।
ਸਰ, ਸਟੇਸ਼ਨ ਤੇ ਕਿਹੜੀ ਕਿਹੜੀ ਜਗ੍ਹਾ ਚੈਕਿੰਗ ਕੀਤੀ ਗਈ ਹੈ?
ਸਟੇਸ਼ਨ ਤੇ ਅਸੀਂ ਜਿਹੜਾ ਅ, ਹੈਗਾ ਆ ਜਿੱਥੇ ਵੇਟਿੰਗ ਹਾਲ ਹੈ, ਉਹ ਚੈਕਿੰਗ ਕੀਤਾ ਗਿਆ, ਆਪਣੇ ਇਸ, ਅ, ਮੁਸਾਫਰਖਾਨਾ ਉਹ ਹੈ, ਤੇ ਜਿਹੜਾ ਹੈਗਾ ਪਲੇਟਫਾਰਮ ਜਿਹੜੇ ਹੈਗੇ ਆ, ਜਿਹੜੀ ਰਨਿੰਗ ਟ੍ਰੇਨ ਹੈ ਉਹਨਾਂ 'ਚ ਜਿਹੜੇ ਯਾਤਰੀ ਜਾਂਦੇ ਨੇ ਉਹਨਾਂ ਉਹਨਾਂ ਨੂੰ ਚੈਕਿੰਗ ਕੀਤੀ ਗਈ ਹੈ। ਤੇ ਜਿਹੜੇ ਹੈਗੇ ਬੱਸ ਅ, ਜਿਹੜੇ ਵਹੀਕਲ ਦੇ ਸਟੈਂਡ ਨੇ, ਮੋਟਰਸਾਈਕਲ ਸਟੈਂਡ ਆ, ਫੋਰ ਵੀਲਰ ਸਟੈਂਡ ਆ ਜਿਹੜੇ ਰੇਲਵੇ ਸਟੇਸ਼ਨ ਦੇ, ਉੱਥੇ ਲਵਾਰਸ ਕੋਈ ਵਹੀਕਲ ਨਾ ਹੋਵੇ, ਕੋਈ ਸ਼ੱਕੀ ਵਹੀਕਲ ਨਾ ਹੋਵੇ, ਉਹਦੇ ਬਾਰੇ ਵੀ ਚੈੱਕ ਕੀਤਾ ਗਿਆ।
ਕੀ ਲੋਕਾਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ। ਕੋਈ ਸ਼ੱਕੀ ਬੰਦਾ ਦਿਖਦਾ, ਸ਼ੱਕੀ ਵਹੀਕਲ ਦਿਖਦਾ ਹੈ, ਬਿਨਾਂ ਨੰਬਰੀ ਵਹੀਕਲ ਦਿਖਦਾ ਹੈ, ਜਾਂ ਕੋਈ ਅਨਕਲੇਮਡ ਕੋਈ ਤੁਹਾਨੂੰ ਲੱਗਦੀ ਹੈ, ਸ਼ੱਕੀ ਵਸਤੂ ਲੱਗਦੀ, ਸਾਨੂੰ ਜ਼ਰੂਰ ਦੱਸੋ। ਅਹ ਜਿਵੇਂ ਕਿ ਤੁਹਾਨੂੰ ਆ ਪ੍ਰੈਸ ਵਾਲੇ ਨੂੰ ਪਤਾ ਹੈ ਤੇ ਦਿੱਲੀ 'ਚੋਂ ਬੰਬ ਬਲਾਸਟ ਹੋਇਆ, ਉਹਦੇ ਕਰਕੇ ਰੈੱਡ ਅਲਰਟ ਜਾਰੀ ਕੀਤਾ ਹੈ। ਮਾਨਯੋਗ ਸਪੈਸ਼ਲ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਸ਼੍ਰੀਮਤੀ ਸ਼ਸ਼ੀ ਪ੍ਰਭਾ ਤ੍ਰਿਵੇਦੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਚੈਕਿੰਗ ਕਰ ਰਹੇ ਹਾਂ ਸਪੈਸ਼ਲ, ਤਾਂ ਜੋ ਤੇ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਵੀ ਕੋਈ ਲਵਾਰਸ ਵਸਤੂ ਹੋਵੇ, ਕੋਈ ਬੈਗ ਹੋਵੇ, ਕੋਈ ਵਹੀਕਲ ਹੋਵੇ ਲਵਾਰਸ, ਉਹਦੇ ਬਾਰੇ ਸਾਨੂੰ ਸੂਚਨਾ ਜ਼ਰੂਰ ਦਿਓ। ਤੇ ਜੋ ਵੀ ਸ਼ੱਕੀ ਬੰਦਾ ਕੋਈ ਦਿਖਦਾ ਤਾਂ ਜਿਹੜਾ ਵੀ ਨੇੜੇ ਦੀ ਪੁਲਿਸ ਚੌਂਕੀ ਹੈ ਜਾਂ ਗਸ਼ਤ ਵਾਲੇ ਸਾਡੇ ਰੇਲਵੇ ਦੇ ਹੈਗੇ ਆ, ਉਹਨਾਂ ਨੂੰ ਜ਼ਰੂਰ ਦੱਸੋ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ।
ਸਰ, ਸਟੇਸ਼ਨ ਤੇ ਕਿਹੜੀ ਕਿਹੜੀ ਜਗ੍ਹਾ ਚੈਕਿੰਗ ਕੀਤੀ ਗਈ ਹੈ?
ਸਟੇਸ਼ਨ ਤੇ ਅਸੀਂ ਜਿਹੜਾ ਅ, ਹੈਗਾ ਆ ਜਿੱਥੇ ਵੇਟਿੰਗ ਹਾਲ ਹੈ, ਉਹ ਚੈਕਿੰਗ ਕੀਤਾ ਗਿਆ, ਆਪਣੇ ਇਸ, ਅ, ਮੁਸਾਫਰਖਾਨਾ ਉਹ ਹੈ, ਤੇ ਜਿਹੜਾ ਹੈਗਾ ਪਲੇਟਫਾਰਮ ਜਿਹੜੇ ਹੈਗੇ ਆ, ਜਿਹੜੀ ਰਨਿੰਗ ਟ੍ਰੇਨ ਹੈ ਉਹਨਾਂ 'ਚ ਜਿਹੜੇ ਯਾਤਰੀ ਜਾਂਦੇ ਨੇ ਉਹਨਾਂ ਉਹਨਾਂ ਨੂੰ ਚੈਕਿੰਗ ਕੀਤੀ ਗਈ ਹੈ। ਤੇ ਜਿਹੜੇ ਹੈਗੇ ਬੱਸ ਅ, ਜਿਹੜੇ ਵਹੀਕਲ ਦੇ ਸਟੈਂਡ ਨੇ, ਮੋਟਰਸਾਈਕਲ ਸਟੈਂਡ ਆ, ਫੋਰ ਵੀਲਰ ਸਟੈਂਡ ਆ ਜਿਹੜੇ ਰੇਲਵੇ ਸਟੇਸ਼ਨ ਦੇ, ਉੱਥੇ ਲਵਾਰਸ ਕੋਈ ਵਹੀਕਲ ਨਾ ਹੋਵੇ, ਕੋਈ ਸ਼ੱਕੀ ਵਹੀਕਲ ਨਾ ਹੋਵੇ, ਉਹਦੇ ਬਾਰੇ ਵੀ ਚੈੱਕ ਕੀਤਾ ਗਿਆ।
ਕੀ ਲੋਕਾਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ। ਕੋਈ ਸ਼ੱਕੀ ਬੰਦਾ ਦਿਖਦਾ, ਸ਼ੱਕੀ ਵਹੀਕਲ ਦਿਖਦਾ ਹੈ, ਬਿਨਾਂ ਨੰਬਰੀ ਵਹੀਕਲ ਦਿਖਦਾ ਹੈ, ਜਾਂ ਕੋਈ ਅਨਕਲੇਮਡ ਕੋਈ ਤੁਹਾਨੂੰ ਲੱਗਦੀ ਹੈ, ਸ਼ੱਕੀ ਵਸਤੂ ਲੱਗਦੀ, ਸਾਨੂੰ ਜ਼ਰੂਰ ਦੱਸੋ।